ਠੱਗੀ ਮਾਰਨ ਦੀਆਂ ਘਟਨਾਵਾਂ ਆਮ ਹੀ ਸਾਹਮਣੇ ਆ ਰਹੀਆਂ ਹਨ ਤੇ ਅੱਜ ਇੱਕ ਲਹਿਰਾ ਗਾਗਾ ਦੇ ਕੋਲ ਗੋਬਿੰਦਪੁਰਾ ਜਵਾਹਰ ਵਾਲਾ ਦੇ ਜੂਨ ਸਿੰਘ ਨਾਲ ਠੱਗੀ ਦਾ ਇੱਕ ਵਟਸਐਪ ਕਾਲ ਰਾਹੀਂ ਫਰਾਡ ਸਾਹਮਣੇ ਆਇਆ ਹੈ ਕਿ ਜੂਨ ਸਿੰਘ ਨੂੰ ਆਪ- ਉਹਨਾਂ ਦੇ ਮੋਬਾਈਲ ਤੇ ਵਟਸਐਪ ਕਾਲ ਆਈ ਕਿ ਤੁਹਾਡਾ ਪੁੱਤਰ ਮਨਪ੍ਰੀਤ ਸਿੰਘ ਕਿਸੇ ਉਹਦੇ ਦੋਸਤ ਨਾਲ ਫੜਿਆ ਗਿਆ ਹੈ, ਜਿਨ੍ਹਾਂ ਕੋਲੋਂ ਚਿੱਟਾ ਤੇ ਕੁਛ ਰਿਵਾਲਵਰ ਫੜੇ ਗਏ ਨੇ ਤੇ ਉਹਨਾਂ ਨਾਲ ਉਹਨਾਂ ਨੂੰ ਛੱਡਣ ਬਦਲੇ ਦੋ ਲੱਖ ਦੀ ਫਿਰੌਤੀ ਦੀ ਮੰਗ ਕੀਤੀ, ਜਿਸ ਤੇ ਜੋਨ ਸਿੰਘ ਨੇ ਪੰਜਾਹ ਹਜ਼ਾਰ ਦੇ ਵਿੱਚ ਸੌਦਾ ਤੈਅ ਕਰ ਲਿਆ ਤੇ ਉਸ ਤੋਂ ਬਾਅਦ ਉਹ ਪੰਜਾਹ ਹਜ਼ਾਰ ਰੁਪਈਆ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਪਾਉਣ ਵਾਸਤੇ ਆਫਰ ਆਈ ਸੀ। ਪੰਜਾਹ ਹਜ਼ਾਰ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਪਾਉਣ ਦੀ ਤਿਆਰੀ ਕਰ ਰਿਹਾ ਸੀ। ਇੰਨੇ ਉਹਨਾਂ ਦੇ ਦੋਸਤ ਨੇ ਦੱਸਿਆ ਕਿ ਤੁਹਾਡਾ ਮਨਪ੍ਰੀਤ ਸਿੰਘ ਪੁੱਤਰ ਆ ਗਿਆ ਹੈ। ਤੇ ਜਦੋਂ ਮਨਪ੍ਰੀਤ ਸਿੰਘ ਨੇ ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਵਟਸਐਪ ਤੇ ਕਾਲ ਦੇ ਉੱਤੇ ਗੱਲ ਕੀਤੀ, ਤਾਂ ਇਸ ਅ, ਇਸ ਜਿਊਣ ਸਿੰਘ ਨਾਲ ਠੱਗੀ ਹੋਣ ਤੋਂ ਬਚ ਗਈ, ਜਿਸ ਨੂੰ ਜਿਊਣ ਸਿੰਘ ਆਪਣੇ ਹੱਡ ਬੀਤੀ ਬਿਆਨੀ ਸੁਣਾ ਰਹੇ ਹਨ। ਆ ਸੁਣੋ ਜੀ।
ਆਪਣੇ ਆਇਆ ਆਪਣੇ ਦਫ਼ਤਰ 'ਚ, ਮੈਂ ਸਾਫ਼ ਸਫਾਈ ਕਰਕੇ ਮੈਨੂੰ ਨੌ ਅਠੱਤੀ ਚਾਲੀ ਦੇ ਮੈਨੂੰ ਕਾਲ ਆਈ।
ਕੀ ਨਾਮ ਹੈ ਤੁਹਾਡਾ?
ਕਹਿੰਦੇ ਤੇਰਾ ਨਾਮ ਜੌਨ ਸਿੰਘ? ਮੈਂ ਕਿਹਾ ਜੀ ਜੌਨ ਸਿੰਘ ਹਾਂ। ਤੇ ਕਹਿੰਦੇ ਤੇਰਾ ਮੋਟਰਸਾਈਕਲ? ਮੈਂ ਮੋਟਰਸਾਈਕਲ ਮੇਰੇ ਕੋਲੇ ਜੀ। ਕਹਿੰਦਾ ਦੂਜਾ? ਮੈਂ ਦੂਜਾ ਘਰੇ, ਮੁੰਡੇ ਕੋਲ ਦੋ ਮੋਟਰਸਾਈਕਲ ਨੇ। ਮੁੰਡਾ ਕਿੱਥੇ ਹੈ? ਕਹਿੰਦੇ ਮੁੰਡਾ ਮੈਂ ਕਿਹਾ ਘਰੇ ਹੈ। ਕਹਿੰਦੇ ਮੁੰਡਾ ਕੀ ਕਰਦਾ? ਮੈਂ ਕਿਹਾ ਘਰੇ ਆ, ਆਪਣਾ ਇੱਕ ਲੱਗਿਆ ਹੋਇਆ ਸੀ, ਹੁਣ ਘਰੇ ਹੈ। ਕਹਿੰਦੇ ਤੇਰਾ ਮੁੰਡਾ ਮੋਟਰਸਾਈਕਲ ਲੈ ਕੇ ਆ ਰਿਹਾ ਸੀ, ਉਹ ਕਿਸੇ ਬੰਦੇ ਨੂੰ ਬਿਠਾਇਆ ਉਹਨੇ ਤੇ ਉਹ ਬੰਦੇ ਨੇ ਸਾਨੂੰ ਅਰੈਸਟ ਕਰ ਲਿਆ। ਉਹ ਬੰਦੇ ਕੋਲੋਂ ਇੱਕ ਵੈਪਨ ਤੇ ਅੱਧਾ ਪੌਣਾ ਕਿਲੋ ਵਾਂਗੂ ਉਹਦੇ ਕੋਲ ਚਿੱਟਾ ਮਿਲਿਆ। ਵੀ ਤੇਰੇ ਮੁੰਡੇ ਦੀ ਕਸੂਰ ਹੀ, ਤੇਰਾ ਮੁੰਡਾ ਵੀ ਉਹ ਲਿਫਟ ਕਹਿ ਮਨ ਕਹਿੰਦਾ ਮੁੰਡਾ ਵੀ ਮੈਂ ਲਿਫਟ ਮੇਰੇ ਨਾਲ ਬਹਿ ਗਿਆ, ਮੈਨੂੰ ਕਹਿੰਦਾ ਮੈਂ ਤੇਰੇ ਨਾਲ ਜਾਣਾ, ਮੈਂ ਆਪਣੇ ਦੋਸਤ ਨੂੰ ਮਿਲਣ ਜਾ ਰਿਹਾ ਸੀ। ਕਹਿੰਦਾ ਮੁੰਡਾ ਬਿਠਾ ਲਿਆ ਉਹਨੇ। ਕਹਿੰਦਾ ਹੁਣ ਤੂੰ ਮੁੰਡ ਕੀ ਚਾਹੁੰਦਾ? ਕਹਿੰਦਾ ਮੈਂ ਬੋਲਦਾ ਸੀ ਬੀ ਆਈ ਚੋਂ, ਸਾਡੇ ਲਹਿਰੇ ਨਾਲ ਤਾਲੁਕਾਤ ਨਹੀਂ, ਸਾਡਾ ਸੀ ਬੀ ਆਈ ਚੋਂ ਗੱਲ ਕਰ ਰਹੇ ਸੀ। ਤੇ ਮੈਂ ਕਹਿੰਦਾ ਚੰਡੀਗੜ੍ਹ ਨੂੰ ਉਹ ਦਾਖਲ ਕਰਾਉਣਾ ਉਹ 'ਚ ਹਾਈ ਕੋਰਟ 'ਚ, ਤੂੰ ਦੱਸ ਕੀ ਕਰਨਾ ਚਾਹੁੰਦਾ, ਕੇਸ ਪਾਵਾਂ, ਕੇਸ ਲੜੋਗੇ ਜਾਂ ਊਂ ਨਿਬੜਦਾ? ਮੈਂ ਕਿਹਾ ਵੀ ਊਂ ਨਿਬੜ ਦੋ, ਕੀ ਹੈ ਜੀ, ਗੱਲ ਕੀ ਹੈ, ਆਪਣਾ ਮੇਰਾ ਲੜਕਾ ਹੀ ਨਹੀਂ ਆਇਆ। ਕਹਿੰਦਾ ਹਾਂ ਦੇਖ ਲਿਆ ਸੀ, ਮੁੰਡਾ ਸ਼ਰੀਫ ਹੈ ਤੇਰਾ, ਕੋਈ ਗੱਲ ਨਹੀਂ। ਕਿ ਮੈਂ ਕਿਹਾ ਜੀ ਸਾਡਾ ਜਵਾਕ ਕੰਮ ਤੇ ਲਾਈਨ 'ਚ ਹੈ ਹੀ ਨਹੀਂ। ਕਹਿੰਦਾ ਮੈਂ ਕਹਿੰਦਾ ਵੀ ਹੈ ਨਹੀਂ, ਪਰ ਉਹ ਲਿਫਟ ਹੋ ਕੇ ਬੰਦਾ ਚੜ੍ਹ ਗਿਆ, ਇਹਦਾ ਬੰਦਾ ਜਿਹੜਾ ਉਹ ਹੋ ਗਈ। ਕਹਿੰਦਾ ਤੇਰੇ ਮੁੰਡੇ ਨਾਲ ਮੈਂ ਗੱਲ ਕਰਵਾ ਦੇਣਾ। ਉਸ ਬੰਦੇ ਨੇ ਮੁੰਡੇ ਰੋਂਦੇ ਨਾਲ ਮੇਰੇ ਨਾਲ ਗੱਲ ਕਰਵਾਈ, ਪਰ ਮੇਰਾ ਬਿਲਕੁਲ ਹੂ ਬਹੂ ਆਵਾਜ਼ ਮੇਰੇ ਲੜਕੇ ਵਰਗੀ। ਮੈਂ ਸਰਪੰਚ ਪੈ ਗਿਆ, ਉਹ ਕਹਿੰਦਾ ਤੂੰ ਘਬਰਾ ਨਾ, ਤੂੰ ਇਹਨੂੰ ਨਿਬੇੜ ਲੈ। ਮੈਂ ਕਿਹਾ ਜੀ ਦੱਸੋ। ਕਹਿੰਦਾ ਦੋ ਲੱਖ ਰੁਪਈਆ ਦੇ। ਮੈਂ ਕਿਹਾ ਜੀ ਦੋ ਲੱਖ ਮੈਂ ਗਰੀਬ ਹਾਂ, ਮੇਰੇ ਕੋਲ ਦੋ ਦੋ ਲੱਖ ਨਹੀਂ ਹੈਗਾ। ਕਹਿੰਦਾ ਤੈਨੂੰ ਕਰਨਾ ਤਾਂ ਪਊ ਕੁਛ ਨਾ ਕੁਛ। ਮੈਂ ਕਿਹਾ ਵੀ ਮੈਂ ਤਾਂ ਵੱਧ ਤੋਂ ਵੱਧ ਵੀਹ ਤੀਹ, ਕਹਿੰਦਾ ਕਹਿੰਦਾ ਚੱਲ ਪ- ਪੰਜਾਹ ਹਜ਼ਾਰ। ਮੈਂ ਕਿਹਾ ਵੀ ਚੱਲ ਮੈਂ ਤੁਹਾਨੂੰ ਦੇ ਦੇਣਾ, ਮੇਰੇ ਮੁੰਡੇ ਨੂੰ ਕੋਈ ਹੋਣਾ ਹੋਵੇ। ਤੇ ਉਹ ਕਹਿੰਦਾ ਚੱਲ ਠੀਕ ਹੈ, ਤੂੰ ਦੇ ਪੈਸੇ ਲਿਆ ਹੁਣ। ਮੈਂ ਕਿਹਾ ਵੀ ਕਿੱਥੇ ਲੈ ਕੇ ਆਵਾਂ ਪੈਸੇ? ਉਹ ਕਹਿੰਦੇ ਤੂੰ ਪੈਸੇ ਤਾਂ ਕਰ ਗੱਲਬਾਤ। ਮੈਂ ਕਿਹਾ ਜੀ ਮੇਰੇ ਕੋਲ ਪੈਸਾ ਕੋਈ ਨਹੀਂ। ਤੂੰ ਕਹਿੰਦਾ ਘਰ ਤੋਂ ਕਿੰਨੀ ਦੂਰ ਆ? ਮੈਂ ਕਿਹਾ ਘਰ ਤੋਂ ਘੱਟੋ ਘੱਟ ਮੈਂ ਦਸ ਬਾਰਾਂ ਕਿਲੋਮੀਟਰ ਦੂਰ ਆ। ਚੱਲ ਠੀਕ ਹੈ, ਮੈਂ ਤੁਹਾਨੂੰ ਆੜ੍ਹਤੀਏ ਕੋਲ ਪੈਸੇ ਫੜ ਕੇ ਦੇ ਦੇਣਾ। ਮੈਂ ਕਹਿੰਦਾ ਜਗ੍ਹਾ ਜਾ ਵੀ ਫੋਨ ਨਹੀਂ ਬੰਦ ਕਰਨਾ।
ਮੇਰੀ ਆਨਲਾਈਨ ਉਹ ਚੱਲ ਰਹੀ ਵੀਡੀਓ ਚੱਲ ਰਹੀ ਹੈ ਆਨਲਾਈਨ, ਮੈਂ ਤੇਰੇ ਤੇਰੀ ਨਿਗਰਾਨੀ 'ਚ ਵੀ ਕਿਹਦੀ ਕਿਹਦੇ ਨਾਲ ਤੂੰ ਗੱਲ ਕਰੇਗਾ, ਮੇਰੀ ਸਾਰੀ ਨਿਗਰਾਨੀ ਤੇਰੀ ਹੈ। ਮੈਂ ਇੰਸਪੈਕਟਰ ਬੋਲਦਾ ਸੀ ਬੀ ਆਈ 'ਚੋਂ। ਅਤੇ ਮੈਂ ਆੜ੍ਹਤੀ ਕੋਲ ਆਇਆ, ਮੈਂ ਆੜ੍ਹਤੀ, ਮੇਰੇ ਆੜ੍ਹਤੀ ਸੁਰੇਸ਼ ਕੁਮਾਰ ਹੈ ਜਵਾਹਰ ਤੋਂ, ਮੈਂ ਉਹਨੂੰ ਰਿਕੁਐਸਟ ਕੀਤੀ ਮੈਨੂੰ ਪੰਜਾਹ ਪੰਜਾਹ ਉਹ ਉਹ ਬੰਦਾ ਮੈਨੂੰ ਕਹਿੰਦਾ ਤੂੰ ਕੀ ਗੱਲ ਹੋਈ? ਮੈਂ ਉਹਨੂੰ ਕਿਹਾ ਵੀ ਮੇਰੇ ਕੋਈ ਬਿਪਤਾ ਪੈ ਗਈ ਹੈ, ਤੂੰ ਮੈਨੂੰ ਪੰਜਾਹ ਹਜ਼ਾਰ ਦੇ। ਅਤੇ ਉਹਨੇ ਮੈਨੂੰ ਪੰਜਾਹ ਹਜ਼ਾਰ ਰੁਪਇਆ ਦੇ ਤਾ, ਪਰ ਉਹਨੇ ਮੈਨੂੰ, ਮੇਰੇ ਆੜ੍ਹਤੀ ਨੇ ਮੈਨੂੰ ਬਹੁਤ ਜ਼ੋਰ ਲਾਇਆ ਵੀ ਤੂੰ ਦੱਸ ਤਾਂ ਗੱਲ ਦਾ ਦੱਸ। ਮੈਂ ਕਿਹਾ ਵੀ ਕੋਈ ਗੱਲ ਨਹੀਂ ਹੈਗੀ, ਮੈਨੂੰ ਉਹਨੇ ਰੋਕਿਆ ਵੀ ਕਿਸੇ ਗੱਲ ਨਹੀਂ ਕਰਦੇ। ਉਹਨੇ ਮੈਨੂੰ ਪੰਜਾਹ ਹਜ਼ਾਰ ਦਿੱਤਾ, ਮੈਂ ਪੰਜਾਹ ਲੈ ਕੇ ਚਲਿਆ ਗਿਆ।
ਆ ਜਾ
ਦੁਬਾਰੇ ਫਿਰ ਮੈਨੂੰ ਕਾਲ ਚੱਲ ਰਹੀ ਹੈ, ਮੈਨੂੰ ਕਹਿੰਦਾ ਤੂੰ ਕਿੱਥੇ ਆਉਣਾ? ਮੈਂ ਕਿਹਾ ਵੀ ਮੈਂ ਸੂਏ 'ਤੇ ਵਾਪਸ ਆਉਣਾ, ਤੁਸੀਂ ਦੱਸੋ ਮੈਨੂੰ ਕਿੱਥੋਂ ਮਿਲੋਗੇ?
ਨਹੀਂ, ਆ ਜਾ ਉਰੀ, ਉਰੀ, ਉਰੀ ਆ ਜਾ, ਜਾਂਦੇ ਆਪਾਂ ਬਸ।
ਕਹਿੰਦੇ ਅਸੀਂ ਐਂ ਨਹੀਂ ਮਿਲਦੇ। ਮੈਂ ਜੀ ਹੋਰ ਕਿੱਥੇ ਮਿਲੋਗੇ? ਤਾਂ ਪੇ ਤੁਹਾਨੂੰ ਪੇਮੈਂਟ ਵੀ ਦੇਊਂਗਾ, ਮੁੰਡੇ ਛੁਡਾਊਂਗਾ।
हाँ, इधर से ले लेंगे आपे।
ਕਹਿੰਦਾ ਤੇਰੇ ਮੁੰਡੇ ਨੂੰ ਕੁਛ ਨਹੀਂ ਹੋਊਗਾ, ਤੇਰੇ ਮੁੰਡੇ ਨੂੰ ਖਰੋਚ ਨਹੀਂ ਲੱਗੂਗੀ, ਤੂੰ ਪੈਸੇ ਸਾਡੇ ਅਕਾਊਂਟ 'ਚ ਪਾ ਦੇ।
हाँ, इधर इधर आ जा तू मेरे पास।
ਮੈਂ ਜੀ ਮੇਰੇ ਕੋਲ ਅਕਾਊਂਟ ਨੰਬਰ ਹੈ। ਕਹਿੰਦਾ ਮੈਂ ਤੈਨੂੰ ਅਕਾਊਂਟ ਨੰਬਰ ਦਿੰਦਾ। ਮੈਂ ਕਹਿੰਦਾ ਤੂੰ ਆਪਦੇ ਆੜ੍ਹਤੀ ਕੋਲ, ਮੈਂ ਕਿਹਾ ਚੱਲ, ਮੈਂ ਕਹਿੰਦਾ ਤੂੰ ਬਹੁਤ ਕਰਦੇ ਮੋਬਾਇਲ 'ਤੇ ਵਟਸਐਪ ਕਰ ਦੇ, ਮੋਬਾਇਲ 'ਤੇ ਉਹਦੇ ਰਾਹੀਂ ਕਰਦੇ। ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ। ਮੈਂ ਮੇਰੇ ਆੜ੍ਹਤੀ ਕੋਲ ਦੁਬਾਰੇ ਮੁੜ ਕੇ ਆਇਆ। ਮੈਂ ਸੁਰੇਸ਼ ਕੁਮਾਰ ਨੂੰ ਕਿਹਾ ਵੀ ਮੇਰੇ ਆੜ੍ਹਤੀ ਨੂੰ ਵੀ ਤੁਸੀਂ ਆਹ ਪੈਸੇ ਉਹਦੇ ਖਾਤੇ ਕਾ, ਮੈਨੂੰ ਉਹਨੇ ਦੱਸਿਆ ਵੀ ਮੇਰੇ ਮੇਰਾ ਮੋਬਾਇਲ 'ਚ ਆਪਾਂ ਮੈਨੂੰ ਫਿਰ ਉਹਨੇ ਉਹਨੇ ਅਕਾਊਂਟ ਨੰਬਰ ਲਿਖਾਇਆ ਆਪਣੇ ਬੈਂਕ ਦਾ। ਕਹਿੰਦਾ ਚਲ ਬੈਂਕ ਦਾ ਅਕਾਊਂਟ ਨੰਬਰ ਲਿਖਾਉਣਾ। ਮੈਂ ਮੇਰੇ ਆੜ੍ਹਤੀਏ ਕੋਲ ਬੈਠੇ ਬੈਠੇ ਨੇ ਉਹਦਾ ਅਕਾਊਂਟ ਨੰਬਰ ਲਿਖਿਆ, S B I account number ਲਿਖਿਆ, ਮੇਰੇ ਆੜ੍ਹਤੀਏ ਨੇ ਲਿਖਿਆ, ਅਤੇ ਉਸ ਤੋਂ ਬਾਅਦ ਉਹਨੇ ਐਫ ਐਸ ਕੋਡ ਵੀ ਨੰਬਰ ਲਿਖਾਇਆ। ਉਹ ਬੰਦੇ ਦਾ ਨਾਂ ਜਿਹਦੇ ਖਾਤੇ 'ਚ ਪਾਉਣੇ ਅਰਨ ਅਰਨ ਕੁਮਾਰ ਦੱਸਿਆ ਉਹਨੇ। ਚੱਲ ਇਸ ਤੋਂ ਬਾਅਦ ਮੈਂ ਮੈਂਟਲੀ ਅਪ ਅਪਸੈਟ ਹੋ ਗਿਆ, ਟੈਨਸ਼ਨ 'ਚ ਹੋ ਗਿਆ। ਮੈਂ ਸੁਰੇਸ਼ ਕੁਮਾਰ ਕੋਲ ਚਲਿਆ ਗਿਆ ਵੀ ਮੈਂ ਜਾ ਕੇ ਮੇਰੇ ਮੈਂ ਉਹਨੂੰ ਕਿਹਾ ਇੰਸਪੈਕਟਰ ਨੂੰ, ਜੋ ਮੈਨੂੰ ਇੰਸਪੈਕਟਰ ਕਹਿ ਕੇ ਬੋਲਿਆ ਸੀ, ਵੀ ਚੱਲ ਮੇਰਾ ਜਿਹੜਾ ਪਾਰਟਨਰ ਹੈ, ਮੈਂ ਉਹਦੇ ਮੋਬਾਇਲ ਤੋਂ ਤੁਹਾਨੂੰ ਵਟਸਐਪ ਮੋਬਾਇਲ ਤੋਂ ਪੈਸੇ ਪਵਾ ਦੇਣਾ। ਉਹ ਕਹਿੰਦਾ ਚੰਗਾ, ਤੁਹਾਡੇ ਤੇ ਪਾਰਟਨਰ ਕੋਲ ਜਾ ਕੇ ਮੋਬਾਇਲ 'ਤੇ ਪਾ ਦੇ। ਜਦੋਂ ਮੈਂ ਜਾ ਰਿਹਾ ਸੀ, ਇਹਨੇ ਮੇਰੇ ਲੜਕੇ ਦਾ ਫੋਨ ਆ ਗਿਆ। ਮੈਂ ਕਿਹਾ ਤੂੰ ਕਿੱਥੇ ਆ? ਕਹਿੰਦਾ ਮੈਂ ਤੇਰੀ ਦੁਕਾਨ 'ਤੇ ਆ ਰਿਹਾ। ਮੈਨੂੰ ਇਹ ਸ਼ੱਕ ਹੋ ਗਿਆ ਵੀ ਸ਼ਾਇਦ ਕੋਈ ਬੰਦਾ ਲੈ ਕੇ ਆ ਰਿਹਾ ਹੋਵੇ, ਉੱਥੇ ਪੈਸੇ ਦੇਣੇ ਹੋਣ। ਚੱਲ ਜਦੋਂ ਮੈਂ ਦੁਕਾਨ 'ਤੇ ਗਿਆ, ਦੁਕਾਨ 'ਤੇ ਮੁੰਡਾ ਹੈ ਨਹੀਂ ਸੀ। ਮੈਨੂੰ ਮੇਰਾ ਪਾਰਟਨਰ ਕਹਿੰਦਾ ਮਨਪ੍ਰੀਤ ਉਰੇ ਆ ਕੇ ਗਿਆ ਵੀ ਤੂੰ ਚੱਲ। ਅਸੀਂ ਮਨਪ੍ਰੀਤ ਨੂੰ ਜਦੋਂ ਮਿਲਿਆ ਤਾਂ ਮਨਪ੍ਰੀਤ ਮੈਨੂੰ ਮੂਹਰੇ ਮਿਲ ਗਿਆ। ਮਨਪ੍ਰੀਤ ਕਹਿੰਦਾ ਡੈਡੀ ਕੀ ਗੱਲ ਹੋਈ? ਮੈਂ ਕਿਹਾ ਵੀ ਆਹ ਗੱਲ ਹੋਈ ਹੈ। ਉਸ ਮੇਰੇ ਲੜਕੇ ਨੇ ਫਿਰ ਉਹਨੂੰ ਫੋਨ ਫੜ ਕੇ ਉਹਨੂੰ ਬਹੁਤ ਗੱਲਾਂ ਕਹੀਆਂ ਵੀ ਤੁਸੀਂ ਗਲਤ ਕਰਦੇ ਹੋ, ਮੇਰੇ ਡੈਡੀ ਨੂੰ ਕੁਛ ਹੋ ਗਿਆ ਤੁਸੀਂ। ਫਿਰ ਅਸੀਂ ਉਸ ਤੋਂ ਬਾਅਦ ਮੈਂ, ਮੇਰਾ ਡੈ ਮੇਰਾ ਲੜਕਾ ਅਤੇ ਮੇਰਾ ਪਾਰਟਨਰ ਜਿਹੜਾ ਗੁਰਜੰਟ ਸਿੰਘ, ਅਸੀਂ ਤਿੰਨੇ ਫਿਰ ਥਾਣੇ ਗਏ। ਥਾਣੇ ਜਾ ਕੇ ਅਸੀਂ ਦੱਸਿਆ ਵੀ ਸਾਨੂੰ ਇੱਕ ਆਹ ਫੇਕ ਕਾਲ ਆਈ ਹੈ ਵੀ ਮੈਥੋਂ ਪੈਸੇ ਦੋ ਲੱਖ ਰੁਪਇਆ ਮੰਗਦੇ ਅਤੇ ਪੰਜਾਹ ਲੱਖ ਦਾ ਵੀ ਤੇਰਾ ਲੜਕਾ ਸੀ ਐਂ ਕਰਕੇ ਅਰੈਸਟ ਕੀਤਾ, ਉਹਨੂੰ ਛੁਡਾਉਣ ਦੇ ਬਦਲੇ ਮੈਥੋਂ ਪੰਜਾਹ ਹਜ਼ਾਰ ਮੰਗਿਆ। ਫਿਰ ਅਸੀਂ ਥਾਣੇ ਗਿਆ, ਥਾਣੇ ਮੈਂ ਮੁਨਸ਼ੀ ਨੂੰ ਮਿਲਿਆ ਤਿੰਨੇ, ਅਤੇ ਮੁਨਸ਼ੀ ਮੈਨੂੰ ਕਹਿੰਦਾ ਵੀ ਤੇਰੇ ਕੋਲ ਪੈਸਾ ਗਿਆ ਤਾਂ ਨਹੀਂ? ਮੈਂ ਕਿਹਾ ਵੀ ਮੇਰੇ ਕੋਲ ਪੈਸਾ ਗਿਆ ਨਹੀਂ, ਪਰ ਜਾਣ ਦੇ ਚਾਂਸ ਹੰਡਰਡ ਪਰਸੈਂਟ ਸੀ। ਜੇ ਮੈਂ ਮੈਂ ਮਤਲਬ ਕਿ ਇੰਨਾ ਟੈਨਸ਼ਨ 'ਚ ਹੋ ਗਿਆ ਵੀ ਮੈਥੋਂ ਕੁਛ ਵੀ ਕਰਾ ਸਕਦਾ ਸੀ, ਮੈਨੂੰ ਨਹੀਂ ਪਤਾ। ਫਿਰ ਮੇਰਾ ਜੋ ਸਾਥੋਂ ਉਹਨੇ ਫੋਨ ਕੱਟਤਾ, ਮੇਰੇ ਲੜਕੇ ਨੇ ਜਦੋਂ ਪੁੱਠਾ ਸਿੱਧਾ ਉਹਨੂੰ ਬੋਲਿਆ, ਉਹਨੇ ਫੋਨ ਕੱਟਤਾ, ਮੁੜ ਕੇ ਉਹਨੇ ਕਾਲ ਨਹੀਂ ਲਈ। ਉਹਦਾ ਨੰਬਰ ਹੈਗਾ ਅੱਸੀ ਨੌ ਸੌ ਤਿਹੱਤਰ ਅਠਵੰਜਾ ਨੌ ਸੌ ਸੋਲਾਂ ਅੱਸੀ ਨੌ ਸੌ ਤਿਹੱਤਰ ਅਠਵੰਜਾ ਨੌ ਸੌ ਸੋਲਾਂ, ਇਸ ਤੋਂ ਮੈਨੂੰ ਵਟਸਐਪ ਕਾਲ ਆਈ ਹੈ। ਅਤੇ ਆਹ ਮੇਰਾ ਵਾਕਾ ਹੋਇਆ। ਮੇਰੀ ਮਦਦ ਮੇਰੇ ਜੇ ਮੈਨੂੰ ਨਾ ਉਧਰੋਂ ਲੜਕਾ ਮਿਲਦਾ ਤਾਂ ਮੇਰੇ ਨਾਲ ਪੰਜਾਹ ਹਜ਼ਾਰ ਦੀ ਠੱਗੀ ਵੱਜ ਜਾਣੀ ਸੀ।
Jujhar Times ਮੂਨਕ ਤੋਂ ਸਰਜੀਤ ਸਿੰਘ ਭਟਾਲ ਤੇ ਕੈਮਰਾਮੈਨ ਸੁਰੇਸ਼ ਜਵਾਰਵਾਲਾ ਦੀ ਵਿਸ਼ੇਸ਼ ਰਿਪੋਰਟ।